ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਏ ਨੇ ਸੋਇਆਬੀਨ ਕਬਾਬ, ਤੇ ਇਹ ਜੀ ਆਪਾਂ ਹੁਣ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦੇ ਨੇ। ਸੋਇਆਬੀਨ ਕਬਾਬ ਬਣਾਉਣ ਲਈ ਜੀ ਇਹ ਆਪਾਂ ਦੋ ਕੋਲੀਆਂ ਲਿਆ ਜੀ ਸੋਇਆਬੀਨ ਦੀਆਂ ਵੜੀਆਂ। ਇਹ ਵਾਲੀ ਆਪਾਂ ਜਿੱਦਾਂ ਇਹ ਕੋਲੀ ਏ, ਇਹ ਦੋ ਕੋਲੀਆਂ ਨਾਪ ਕੇ ਆਪਾਂ ਲਈਆਂ ਨੇ ਜੀ ਵੜੀਆਂ, ਤੇ ਇਹਨਾਂ ਨੂੰ ਹੁਣ ਆਪਾਂ ਗਰਮ ਪਾਣੀ 'ਚ ਭਿਗੋ ਕੇ ਰੱਖਾਂਗੇ ਜੀ। ਇੱਧਰ ਇਹ ਆਪਣਾ ਪਾਣੀ ਗਰਮ ਹੋਣ ਲਈ ਰੱਖ ਦਿੱਤਾ ਸੀਗਾ ਤੇ ਆਪਣਾ ਪਾਣੀ ਗਰਮ ਹੋ ਗਿਆ ਤੇ ਆਪਾਂ ਗੈਸ ਨੂੰ ਆਫ ਕਰਤਾ। ਤੇ ਇਹ ਜਿਹੜੀਆਂ ਵੜੀਆਂ ਨੇ ਆਪਾਂ ਉਹਨਾਂ ਦੇ ਵਿੱਚ ਪਾ ਕੇ ਰੱਖ ਦਾਂਗੇ ਤੇ ਪੰਦਰਾਂ ਤੋਂ ਵੀਹ ਮਿੰਟ ਇਹਨਾਂ ਨੂੰ ਆਪਾਂ ਇੱਦਾਂ ਹੀ ਭਿਗੋ ਕੇ ਰੱਖ ਦਾਂਗੇ ਤਾਂ ਕਿ ਜਿਹੜੀਆਂ ਆਪਣੀਆਂ ਵੜੀਆਂ ਨੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਸੌਫਟ ਹੋ ਜਾਣ। ਤੇ ਇੱਦਾਂ ਜੀ ਇਹਨਾਂ ਨੂੰ ਆਪਾਂ ਹੁਣ ਢੱਕ ਕੇ ਰੱਖ ਦਾਂਗੇ ਤੇ ਵੜੀਆਂ ਆਪਣੀਆਂ ਨਾ ਬਿਲਕੁਲ ਸੌਫਟ ਹੋ ਜਾਣਗੀਆਂ। ਪੰਦਰਾਂ ਵੀਹ ਮਿੰਟ ਲਈ ਆਪਾਂ ਇਹਨਾਂ ਨੂੰ ਰੱਖ ਦਾਂਗੇ ਇੱਦਾਂ ਹੀ ਜੀ। ਪੰਦਰਾਂ ਵੀਹ ਮਿੰਟ ਹੋ ਗਏ ਨੇ, ਆਪਣੀਆਂ ਵੜੀਆਂ ਨੇ ਜਿਹੜੀਆਂ ਤੇ ਇਹ ਬਿਲਕੁਲ ਇਹ ਦੇਖੋ ਜੀ ਸੌਫਟ ਹੋ ਗਈਆਂ ਨੇ। ਤੇ ਹੁਣ ਜੀ ਆਪਾਂ ਇਹਨਾਂ ਦਾ ਜਿਹੜਾ ਇਹ ਪਾਣੀ ਏ ਇਹ ਕੱਢ ਦਾਂਗੇ। ਇਹ ਦੇਖੋ ਜੀ, ਇਹ ਵੜੀਆਂ ਚੋਂ ਆਪਾਂ ਪਾਣੀ ਕੱਢਤਾ ਸੀਗਾ ਗਰਮ, ਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਨਿਚੋੜ ਲਿਆ ਏ, ਤੇ ਬਿਲਕੁਲ ਜ਼ਿਆਦਾ ਵੀ ਨਹੀਂ ਨਿਚੋੜਿਆ ਹੈਗਾ ਵੀ ਥੋੜਾ ਜਿਹਾ ਹਲਕਾ ਹਲਕਾ ਜਿਹਾ, ਦੇਖੋ ਜਿੱਦਾਂ ਪਾਣੀ ਜਿਹਾ ਹੈਗਾ ਹਲਕਾ ਹਲਕਾ ਜਿਹਾ। ਤੇ ਇਹਨਾਂ ਨੂੰ ਹੁਣ ਆਪਾਂ ਗ੍ਰਾਈਂਡ ਕਰਾਂਗੇ ਮਿਕਸੀ ਦੇ ਵਿੱਚ। ਇਹ ਜੀ ਅੱਗੇ ਆਪਾਂ ਇੱਕ ਲਿਆ ਏ ਪਿਆਜ਼ ਤੇ ਥੋੜ੍ਹੀਆਂ ਜਿਹੀਆਂ ਕਲੀਆਂ ਲਸਣ ਦੀਆਂ, ਸੁੱਕਾ ਲਸਣ, ਇੱਕ ਟੁਕੜਾ ਅਦਰਕ ਤੇ ਤਿੰਨ ਹਰੀਆਂ ਮਿਰਚਾਂ ਲਈਆਂ ਨੇ ਜੀ, ਤੇ ਇਹਨਾਂ ਨੂੰ ਵੀ ਆਪਾਂ ਗ੍ਰਾਈਂਡ ਕਰ ਲਾਂਗੇ। ਇਹ ਦੇਖੋ ਜੀ, ਆਪਾਂ ਮਿਕਸੀ ਦਾ ਜਾਰ ਲਿਆ ਏ ਤੇ ਹੁਣ ਆਪਣੀਆਂ ਜਿਹੜੀਆਂ ਆਪਣੀਆਂ ਵੜੀਆਂ ਨੇ ਆਪਾਂ ਇਹਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਗ੍ਰਾਈਂਡ ਕਰਾਂਗੇ। ਇਹ ਦੇਖੋ ਜੀ, ਇਹ ਆਪਾਂ ਜਿਹੜੀਆਂ ਆਪਣੀਆਂ ਵੜੀਆਂ ਸੀ ਆਪਾਂ ਇੱਦਾਂ ਮਿਕਸੀ 'ਚ ਇਹਨਾਂ ਨੂੰ ਗ੍ਰਾਈਂਡ ਕਰ ਲਿਆ ਏ। ਆਪਾਂ ਬਿਲਕੁਲ ਪੇਸਟ ਨਹੀਂ ਬਣਾਇਆ, ਇੱਦਾਂ ਥੋੜਾ ਜਿਹਾ ਦਰਦਰਾ ਜਿਹਾ ਰੱਖਿਆ ਏ। ਇਹ ਦੇਖੋ ਜੀ। ਤੇ ਇਹ ਜੀ ਆਪਾਂ ਜਿਹੜੀ ਅਦਰਕ, ਲਸਣ ਤੇ ਪਿਆਜ਼ ਲਿਆ ਸੀਗਾ, ਇਹਨੂੰ ਵੀ ਆਪਾਂ ਇਹ ਦੇਖੋ ਦਰਦਰਾ ਜਿਹਾ ਪੀਸ ਲਿਆ ਏ, ਇਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਤੁਸੀਂ ਜਿੱਦਾਂ ਪਿਆਜ਼ ਵਗੈਰਾ ਇਹਨੂੰ ਬਿਲਕੁਲ ਬਰੀਕ ਵੀ ਪਾ ਸਕਦੇ ਹੋ ਕੱਟ ਕੇ, ਤੇ ਜਾਂ ਜਿੱਦਾਂ ਚਿੱਲੀ ਕਟਰ ਹੁੰਦਾ ਏ ਉਹਦੇ ਵਿੱਚ ਵੀ ਤੁਸੀਂ ਗ੍ਰਾਈਂਡ ਕਰਕੇ ਪਾ ਸਕਦੇ ਹੋ। ਤੇ ਇਹ ਦੇਖੋ ਜੀ, ਆਪਾਂ ਪਿਆਜ਼, ਅਦਰਕ, ਲਸਣ ਦਾ ਜਿਹੜਾ ਪੇਸਟ ਸੀ ਇਹ ਵੀ ਇਹਦੇ ਵਿੱਚ ਪਾ ਲਿਆ ਏ ਜੀ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ। ਤੇ ਇਹ ਜੀ ਆਪਾਂ ਛੋਟਾ ਚਮਚ ਇਹ ਦੋ ਚਮਚ ਪਾਵਾਂਗੇ ਨਮਕ। ਤੇ ਨਮਕ ਬਾਕੀ ਤੁਸੀਂ ਵੱਧ ਘੱਟ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਆਪਣੇ ਟੇਸਟ ਅਨੁਸਾਰ। ਤੇ ਆਪਾਂ ਜੀ ਇੱਥੇ ਸਪਾਈਸੀ ਵੀ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ। ਤੇ ਆਪਾਂ ਜਿੱਦਾਂ ਤਿੰਨ ਹਰੀਆਂ ਮਿਰਚਾਂ ਪਾਈਆਂ ਸੀ, ਥੋੜੇ ਜਿਹੇ ਆਪਾਂ ਪੀਸੀ ਲਾਲ ਮਿਰਚ ਪਾਵਾਂਗੇ। ਇਹ ਮਿਰਚ ਵੀ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਤੇ ਇਹ ਜੀ ਇੱਕ ਚਮਚ ਪਾਇਆ ਜੀ ਆਪਾਂ ਇਹ ਗਰਮ ਮਸਾਲਾ। ਇਹ ਜੀ ਪਾਈ ਆਪਾਂ ਕਸੂਰੀ ਮੇਥੀ, ਜਿਹੜੀ ਸੁੱਕੀ ਮੇਥੀ ਹੁੰਦੀ ਏ। ਦੇਖੋ ਜੀ, ਇਹ ਆਪਣੇ ਕੋਲ ਥੋੜਾ ਜਿਹਾ ਹਰਾ ਧਨੀਆ ਪਿਆ ਸੀ, ਇਹ ਥੋੜਾ ਜਿਹਾ ਆਪਾਂ ਹਰਾ ਧਨੀਆ ਪਾਤਾ ਏ, ਤੇ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ, ਆਪਣੇ ਕੋਲ ਇਸ ਟਾਈਮ ਇੰਨਾ ਕੀ ਪਿਆ ਸੀਗਾ। ਤੇ ਹੁਣ ਜੀ ਆਪਾਂ ਇਹਨਾਂ ਸਾਰਿਆਂ ਨੂੰ ਮਿਕਸ ਕਰਾਂਗੇ। ਤੇ ਇਹਦੇ ਵਿੱਚ ਜੀ ਤੇ ਇਹ ਵਾਲੇ ਨਾ ਇਹਦੀ ਬਾਈਂਡਿੰਗ ਲਈ ਤੁਸੀਂ ਇਹਦੇ ਵਿੱਚ ਕੋਰਨ ਸਟਾਰਚ ਵੀ ਪਾ ਸਕਦੇ ਹੋ, ਮੈਦਾ ਪਾ ਸਕਦੇ ਹੋ, ਤੇ ਆਪਾਂ ਇਹਦੇ ਵਿੱਚ ਜੀ ਵੇਸਣ ਪਾਵਾਂਗੇ, ਤੇ ਤੁਸੀਂ ਵੀ ਵੇਸਣ ਪਾ ਸਕਦੇ ਹੋ। ਤੇ ਬਾਕੀ ਵੇਸਣ ਆਪਾਂ ਜੀ ਇਹ ਜਿਹੜਾ ਆਪਣਾ ਚਮਚ ਹੁੰਦਾ ਏ ਖਾਣ ਵਾਲਾ, ਇਹ ਆਪਾਂ ਜੀ ਚਾਰ ਚਮਚ ਪਾਵਾਂਗੇ ਇਹਦੇ ਵਿੱਚ ਵੇਸਣ।
ਇਹ ਦੇਖੋ ਜੀ, ਆਪਾਂ ਚਾਰ ਚਮਚ ਵੇਸਣ ਪਾ ਲਿਆ ਜੀ। ਤੇ ਬਾਕੀ ਜੇ ਆਪਾਂ ਨੂੰ ਜ਼ਰੂਰਤ, ਆਪਾਂ ਹੁਣ ਮਿਕਸ ਕਰਕੇ ਦੇਖਾਂਗੇ। ਜੇ ਤਾਂ ਬਾਈਂਡਿੰਗ ਠੀਕ ਹੋ ਗਈ, ਠੀਕ ਹੈ, ਤੇ ਜੇ ਤੁਹਾਨੂੰ ਲੱਗੇ ਕਿ ਤੁਹਾਡਾ ਮਿਸ਼ਰਣ ਗਿੱਲਾ, ਬਾਈਂਡਿੰਗ ਨਹੀਂ ਹੋ ਰਹੀ, ਤਾਂ ਤੁਸੀਂ ਵੇਸਣ ਥੋੜਾ ਜਿਹਾ ਹੋਰ ਪਾ ਸਕਦੇ ਹੋ। ਤੇ ਇਹ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਇਦਾਂ ਹੱਥ ਨਾਲ ਮਿਕਸ ਕਰਾਂਗੇ। ਇਹ ਦੇਖੋ ਜੀ, ਇਦਾਂ। ਇਹ ਦੇਖੋ ਜੀ, ਇਹ ਆਪਾਂ ਸਾਰੀਆਂ ਚੀਜ਼ਾਂ ਨੂੰ ਇਹਦੇ ਵਿੱਚ ਇਦਾਂ ਮਿਕਸ ਕਰ ਲਿਆ ਏ ਜੀ। ਤੇ ਬਾਕੀ ਤੁਸੀਂ ਇਹਦੇ ਵਿੱਚ ਚਾਟ ਮਸਾਲਾ ਵੀ ਪਾ ਸਕਦੇ ਹੋ, ਤੇ ਆਪਾਂ ਨਹੀਂ ਪਾਇਆ, ਆਪਾਂ ਬਾਅਦ ਵਿੱਚ ਉੱਪਰ ਉਹਨਾਂ ਦੇ ਪਾਵਾਂਗੇ। ਤੇ ਇਹਦੇ ਵਿੱਚ ਤੁਸੀਂ ਆਪਣਾ ਚੈੱਕ ਕਰ ਸਕਦੇ ਹੋ ਵੀ ਜੇ ਤੁਹਾਨੂੰ ਨਮਕ ਵਗੈਰਾ ਘੱਟ ਲੱਗੇ ਤਾਂ ਤੁਸੀਂ ਹੋਰ ਪਾ ਸਕਦੇ ਹੋ। ਤੇ ਇਹ ਦੇਖੋ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਿਆ ਜੀ ਮਿਕਸ। ਤੇ ਹੁਣ ਜੀ ਆਪਾਂ ਇਦਾਂ ਇਹਦੇ ਕਬਾਬ ਬਣਾਵਾਂਗੇ, ਇਦਾਂ ਥੋੜਾ ਥੋੜਾ ਇਦਾਂ ਲੈ ਕੇ ਇਹਨੂੰ। ਤੇ ਇਹ ਦੇਖੋ ਜੀ, ਤੇ ਆਪਾਂ ਜਿਹੜਾ ਵੇਸਣ ਆਪਾਂ ਚਾਰ ਚਮਚ ਹੀ ਪਾਇਆ ਤੇ ਆਪਣੀ ਬਿਲਕੁਲ ਬਾਈਂਡਿੰਗ ਠੀਕ ਹੋ ਰਹੀ ਏ। ਤੇ ਇਹ ਦੇਖੋ ਜੀ, ਇਹ ਆਪਣੀ ਬਾਈਂਡਿੰਗ ਬਿਲਕੁਲ ਨਾ ਠੀਕ ਹੋ ਰਹੀ ਏ, ਤੇ ਆਪਾਂ ਇਹਦੇ ਵਿੱਚ ਹੋਰ ਵੇਸਣ ਨਹੀਂ ਪਾਵਾਂਗੇ। ਤੇ ਜੇ ਤੁਹਾਨੂੰ ਲੱਗੇ ਕਿ ਇੱਦਾਂ ਬਾਈਂਡਿੰਗ ਨਹੀਂ ਹੋ ਰਹੀ, ਇੱਦਾਂ ਜਿਹੜਾ ਬਿਖਰ ਜਾ ਰਿਹਾ ਏ, ਤੇ ਫਿਰ ਤੁਸੀਂ ਥੋੜਾ ਜਿਹਾ ਵੇਸਣ ਹੋਰ ਪਾ ਸਕਦੇ ਹੋ। ਤੇ ਇਹ ਦੇਖੋ ਜੀ, ਇੱਦਾਂ ਆਪਾਂ ਗੋਲ ਬਣਾ ਕੇ ਇਹਨੂੰ ਇੱਦਾਂ, ਤੇ ਇੱਦਾਂ ਆਪਾਂ ਹਲਕਾ ਜਿਹਾ ਇੱਦਾਂ ਪ੍ਰੈਸ ਕਰ ਦਾਂਗੇ ਜੀ। ਇਹ ਦੇਖੋ ਜੀ, ਤੇ ਇੱਦਾਂ ਵੀ ਬਣਾ ਸਕਦੇ ਹੋ ਤੁਸੀਂ। ਤੇ ਜੇ ਤੁਸੀਂ ਇੱਦਾਂ ਲੰਬੀ ਸ਼ੇਪ ਦੇਣਾ ਚਾਹੁੰਦੇ ਹੋ ਜਿੱਦਾਂ, ਇਹ ਦੇਖੋ ਜੀ, ਤੇ ਇੱਦਾਂ ਤੇ ਇੱਦਾਂ ਕਰਕੇ ਥੋੜਾ ਜਿਹਾ ਇੱਦਾਂ ਕਰਕੇ ਇਹਨੂੰ ਤੇ ਇੱਦਾਂ, ਇਹ ਦੇਖੋ ਜੀ, ਇੱਦਾਂ ਨਗੇਟ ਦੀ ਸ਼ੇਪ ਬਣ ਜੇਗੀ ਇਹ ਵਾਲੀ ਇੱਦਾਂ। ਤੇ ਆਪਾਂ ਇੱਦਾਂ ਗੋਲ ਹੀ ਟਿੱਕੀ ਤਰ੍ਹਾਂ ਬਣਾ ਰਹੇ ਹਾਂ ਜੀ। ਤੇ ਇਹ ਦੇਖੋ ਜੀ, ਇੱਦਾਂ ਤੁਸੀਂ ਕਰਕੇ ਇਹਨੂੰ ਇੱਦਾਂ ਗੋਲ ਕਰਕੇ ਤੇ ਇੱਦਾਂ ਹਲਕਾ ਜਿਹਾ ਇੱਦਾਂ ਆਪਾਂ ਪ੍ਰੈਸ ਕਰ ਦਾਂਗੇ ਜੀ। ਇਹ ਦੇਖੋ ਜੀ, ਇਹ ਦੇਖੋ ਜੀ, ਤੇ ਇੱਦਾਂ ਆਪਾਂ ਸਾਰੇ ਆਪਣੇ ਇੱਦਾਂ ਆਪਣੀਆਂ ਟਿੱਕੀਆਂ ਬਣਾ ਕੇ ਰੱਖ ਲਾਂਗੇ। ਤੇ ਇਹ ਦੇਖੋ, ਇਹ ਬਿਲਕੁਲ ਵੀ ਹੱਥ ਤੇ ਚਿਪਕ ਨਹੀਂ ਰਿਹਾ ਹੈ ਦੇਖੋ। ਤੇ ਜੇ ਤੁਹਾਨੂੰ ਲੱਗੇ ਕਿ ਤੁਹਾਡਾ ਹਲਕਾ ਜਿਹਾ ਜਿੱਦਾਂ ਬੈਟਰ ਜਿੱਦਾਂ ਚਿਪਕ ਰਿਹਾ, ਤੇ ਤੁਸੀਂ ਪਹਿਲਾਂ ਹੱਥਾਂ ਨੂੰ ਥੋੜਾ ਜਿਹਾ ਤੇਲ ਲਗਾ ਸਕਦੇ ਹੋ। ਤੇ ਆਪਾਂ ਇੱਦਾਂ ਹੀ ਬਣਾ ਰਹੇ ਹਾਂ ਤੇ ਇਹ ਬਿਲਕੁਲ ਇੱਦਾਂ ਹੀ ਠੀਕ ਬਣ ਰਿਹਾ। ਤੇ ਇਹਨੂੰ ਆਪਾਂ ਹੁਣ ਜੀ ਪਲੇਟ 'ਚ ਰੱਖਾਂਗੇ। ਇਹ ਦੇਖੋ ਜੀ, ਇੱਦਾਂ ਹੁਣ ਆਪਾਂ ਸਾਰੇ ਬਣਾ ਲਾਂਗੇ ਆਪਣੇ। ਆਪਾਂ ਸਾਰੇ ਆਪਣੇ ਕਬਾਬ ਬਣਾ ਕੇ ਰੱਖ ਲਏ ਨੇ ਜੀ, ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇਹ ਦੇਖੋ ਜੀ, ਆਪਾਂ ਤੇਲ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਗਿਆ ਸੀ, ਗੈਸ ਨੂੰ ਆਪਾਂ ਸਿਮ ਤੇ ਕਰਤਾ ਤੇ ਤੇਲ ਨੂੰ ਆਪਾਂ ਥੋੜਾ ਜਿਹਾ ਠੰਡਾ ਹੋਣ ਦੇਵਾਂਗੇ। ਤੇ ਇਹ ਜੀ ਆਪਾਂ ਤੇਲ ਘੱਟ ਪਾਇਆ, ਤੇ ਤੁਸੀਂ ਇਹਨਾਂ ਨੂੰ ਜਿੱਦਾਂ ਡੀਪ ਫਰਾਈ ਵੀ ਕਰ ਸਕਦੇ ਹੋ ਜ਼ਿਆਦਾ ਤੇਲ ਪਾ ਕੇ, ਤੇ ਆਪਾਂ ਜਿੱਦਾਂ ਘੱਟ ਪਾਇਆ ਇਹ ਤੇਲ, ਤੇ ਐਦਾਂ ਵੀ ਕਰ ਸਕਦੇ ਹੋ ਤੁਸੀਂ। ਤੇ ਤਵੇ ਤੇ ਵੀ ਤੁਸੀਂ ਕਰ ਸਕਦੇ ਹੋ ਜਿੱਦਾਂ ਹਲਕਾ ਹਲਕਾ, ਬਿਲਕੁਲ ਹੀ ਜੇ ਹੈਲਦੀ ਖਾਣਾ ਹੈ ਬਿਨਾਂ ਤੇਲ ਤੋਂ, ਤੇ ਬਿਲਕੁਲ ਤਵੇ ਤੇ ਹਲਕਾ ਹਲਕਾ ਤੇਲ ਗਰੀਸ ਕਰਕੇ ਤੇ ਤੁਸੀਂ ਉੱਦਾਂ ਵੀ ਪਕਾ ਸਕਦੇ ਹੋ ਇਹਨਾਂ ਨੂੰ। ਤੇ ਇਹ ਜੀ ਤੇਲ ਆਪਣਾ ਥੋੜਾ ਜਿਹਾ ਠੰਡਾ ਹੋ ਗਿਆ ਹੈ ਜੀ, ਤੇ ਹੁਣ ਇੱਦਾਂ ਆਰਾਮ ਦੇ ਨਾਲ ਆਪਾਂ ਇੱਕ ਇੱਕ ਆਪਣਾ ਜਿਹੜਾ ਕਬਾਬ ਹੈ ਚੁੱਕਾਂਗੇ ਤੇ ਇੱਦਾਂ ਬਿਲਕੁਲ ਹੌਲੀ ਹੌਲੀ ਰੱਖਾਂਗੇ ਤਾਂ ਕਿ ਕੋਈ ਛਿੱਟਾ ਨਾ ਪਵੇ।
ਇਹ ਦੇਖੋ ਜੀ, ਆਪਾਂ ਬਿਲਕੁਲ ਹੌਲੀ ਹੌਲੀ ਰੱਖਾਂਗੇ ਇੱਦਾਂ, ਤੇ ਜਿੰਨੀ ਕੁ ਜਗ੍ਹਾ ਹੈਗੀ ਫਰਾਈ ਪੈਨ ਵਿੱਚ ਜਿੰਨੇ ਆ ਜਾਣਗੇ ਤੇ ਉਨੇ ਹੀ ਆਪਾਂ ਰੱਖਾਂਗੇ। ਤੇ ਇਹ ਦੇਖੋ ਜੀ, ਆਪਾਂ ਚਾਰ ਰੱਖਤੇ ਨੇ। ਤੇ ਹੁਣ ਜੀ ਆਪਾਂ ਇਹਨੂੰ ਸਲੋ ਟੂ ਮੀਡੀਅਮ ਗੈਸ ਤੇ ਪਕਾਵਾਂਗੇ, ਤੇ ਜਦੋਂ ਇਹ ਬਰਾਊਨ ਹੋ ਜਾਣਗੇ ਥੋੜਾ ਤੇ ਫੇਰ ਇਹਨੂੰ ਆਪਾਂ ਹਲੇ ਨਹੀਂ ਛੇੜਾਂਗੇ। ਤੇ ਇਹ ਤੇਲ ਜਿੱਦਾਂ ਨਾ ਤੁਸੀਂ ਇਹਦੇ ਉੱਪਰ ਥੋੜਾ ਥੋੜਾ ਪਾ ਦਿਓ, ਤੇ ਇਹ ਥੋੜੇ ਜਿਹੇ ਪਹਿਲਾਂ ਪੱਕ ਜਾਣ ਤੇ ਆਪਾਂ ਇਹਨਾਂ ਨੂੰ ਫੇਰ ਛੇੜਾਂਗੇ, ਨਹੀਂ ਤੇ ਫਿਰ ਐਦਾਂ ਆਪਣੇ ਨੇ ਜਿਹੜੇ ਟੁੱਟ ਜਾਣਗੇ। ਤੇ ਇਹ ਦੇਖੋ ਜੀ, ਐਦਾਂ ਹੀ ਹੁਣ ਆਪਾਂ ਫਰਾਈ ਹੋਣ ਦੇਵਾਂਗੇ। ਇਹ ਦੇਖੋ ਜੀ, ਇੱਕ ਤੋਂ ਡੇਢ ਮਿੰਟ ਹੋ ਗਿਆ ਜੀ, ਤੇ ਇਹ ਜਿੱਦਾਂ ਤੁਹਾਨੂੰ ਆਪਾਂ ਨੂੰ ਦਿਖ ਰਿਹਾ ਇੱਧਰੋਂ ਬਰਾਊਨ ਬਰਾਊਨ, ਤੇ ਹੁਣ ਆਪਾਂ ਇੱਦਾਂ ਬਿਲਕੁਲ ਆਰਾਮ ਦੇ ਨਾਲ ਇਹਦੀਆਂ ਜਿਹੜੀਆਂ ਸਾਈਡਾਂ ਨੇ ਉਹ ਚੇਂਜ ਕਰ ਦਾਂਗੇ। ਤੇ ਇੱਦਾਂ ਹੀ ਬਿਲਕੁਲ ਆਰਾਮ ਦੇ ਨਾਲ ਆਪਾਂ ਇੱਦਾਂ ਸਾਈਡਾਂ ਚੇਂਜ ਕਰਾਂਗੇ ਇਹਨਾਂ ਦੀਆਂ। ਤੇ ਹੁਣ ਜਿਹੜੀਆਂ ਇਹ ਵਾਲੀਆਂ ਸਾਈਡਾਂ ਨੇ ਇਹਨਾਂ ਨੂੰ ਵੀ ਇੱਦਾਂ ਹੀ ਆਪਾਂ ਗੋਲਡਨ ਬਰਾਊਨ ਹੋਣ ਤੱਕ ਪਕਾ ਲਾਂਗੇ ਜੀ, ਕਿਉਂਕਿ ਇਹ ਚੰਗੀ ਤਰ੍ਹਾਂ ਅੰਦਰੋਂ ਵੀ ਪੱਕ ਜਾਣ। ਤੇ ਇਹ ਦੇਖੋ ਜੀ, ਤੇ ਹੁਣ ਇਹ ਵਾਲੀਆਂ ਸਾਈਡਾਂ ਨੂੰ ਵੀ ਆਪਾਂ ਇੱਦਾਂ ਹੀ ਇੱਕ ਡੇਢ ਦੋ ਮਿੰਟ ਪਕਾ ਲਾਂਗੇ ਉਲਟ ਪਲਟ ਕਰਦੇ ਹੋਏ। ਇਹ ਆਪਾਂ ਨੂੰ ਦੋ ਕੁ ਮਿੰਟ ਇੱਧਰ ਵੀ ਹੋ ਗਏ ਨੇ, ਤੇ ਇਹ ਆਪਣੇ ਜਿਹੜੇ ਨੇ ਗੋਲਡਨ ਹੋ ਗਏ ਨੇ, ਇਹ ਦੇਖੋ। ਤੇ ਇੱਦਾਂ ਹੀ ਇਹਨੂੰ ਆਪਾਂ ਉਲਟ ਪਲਟ ਕਰਦੇ ਹੋਏ ਇੱਦਾਂ ਹੀ ਮਤਲਬ ਕਿ ਤਿੰਨ ਤੋਂ ਚਾਰ ਕੁ ਮਿੰਟ ਪਕਾਇਆ ਆਪਾਂ। ਗੈਸ ਨੂੰ ਆਪਾਂ ਸਲੋ ਟੂ ਮੀਡੀਅਮ ਰੱਖਿਆ ਏ, ਤੇ ਕਿਉਂਕਿ ਜੇ ਆਪਾਂ ਜ਼ਿਆਦਾ ਤੇਜ਼ ਗੈਸ ਤੇ ਪਕਾਵਾਂਗੇ ਤੇ ਉੱਤੋਂ ਤੇ ਬਰਾਊਨ ਹੋ ਜਾਣਗੇ ਤੇ ਅੰਦਰੋਂ ਜਿੱਦਾਂ ਕੱਚੇ ਰਹਿ ਜਾਣਗੇ। ਤੇ ਇਹ ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਇੱਦਾਂ ਬਰਾਊਨ ਹੋ ਗਏ ਨੇ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਜੀ। ਇਹ ਦੇਖੋ ਜੀ, ਤੇ ਜਿਹੜੇ ਆਪਣੇ ਬਾਕੀ ਰਹਿ ਗਏ ਨੇ ਉਹਨਾਂ ਨੂੰ ਵੀ ਆਪਾਂ ਇੱਦਾਂ ਸਾਰਿਆਂ ਨੂੰ ਫਰਾਈ ਕਰ ਲਾਂਗੇ। ਇਹ ਦੇਖੋ ਜੀ, ਇਹ ਸਾਡੇ ਸੋਇਆਬੀਨ ਦੇ ਕਬਾਬ ਬਣ ਕੇ ਤਿਆਰ ਨੇ ਜੀ। ਤੇ ਇਹ ਆਪਾਂ ਜੀ ਸੌਸ ਨਾਲ ਸਰਵ ਕਰ ਰਹੇ ਹਾਂ, ਤੇ ਤੁਸੀਂ ਨਾਲ ਗ੍ਰੀਨ ਚਟਨੀ ਵੀ ਲੈ ਸਕਦੇ ਹੋ। ਤੇ ਇੱਕ ਹਰੀ ਮਿਰਚ ਆਪਾਂ ਉੱਪਰ ਰੱਖ ਦਿੱਤੀ ਏ ਫਰਾਈ ਕਰਕੇ, ਤੇ ਉੱਪਰ ਥੋੜਾ ਜਿਹਾ ਆਪਾਂ ਚਾਟ ਮਸਾਲਾ ਪਾਤਾ ਏ ਜੀ। ਤੇ ਇਹ ਬਹੁਤ ਹੀ ਟੇਸਟੀ ਬਣਦੇ ਨੇ, ਟੇਸਟੀ ਵੀ ਨੇ ਤੇ ਹੈਲਦੀ ਵੀ ਨੇ। ਇਹ ਤੁਸੀਂ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ, ਜਿੱਦਾਂ ਬੱਚੇ ਨਖਰੇ ਕਰਦੇ ਨੇ ਸੋਇਆਬੀਨ ਵੜੀਆਂ ਨਹੀਂ ਖਾਂਦੇ, ਤੇ ਇਹ ਸੋਇਆਬੀਨ ਦੀਆਂ ਵੜੀਆਂ ਆਪਾਂ ਨੂੰ ਖਾਣੀਆਂ ਚਾਹੀਦੀਆਂ ਨੇ। ਤੇ ਇਹਦੇ ਵਿੱਚ ਜੀ ਪ੍ਰੋਟੀਨ, ਕਾਰਬੋਹਾਈਡਰੇਟਸ ਤੇ ਹੋਰ ਜਿਹੜੇ ਆਪਾਂ ਦੀ ਬੋਡੀ ਨੂੰ ਚਾਹੀਦੇ ਹੁੰਦੇ ਨੇ ਪੋਸ਼ਕ ਤੱਤ ਹੁੰਦੇ ਨੇ। ਤੇ ਇਹ ਵਾਲੇ ਤੁਸੀਂ ਬੱਚਿਆਂ ਜਿੱਦੇ ਸੋਇਆਬੀਨ ਦੀਆਂ ਵੜੀਆਂ ਨਹੀਂ ਖਾਂਦੇ, ਤੁਸੀਂ ਇੱਦਾਂ ਸਨੈਕਸ ਬਣਾ ਕੇ ਦੇ ਸਕਦੇ ਹੋ, ਤੇ ਇਹ ਬਹੁਤ ਹੀ ਟੇਸਟੀ ਬਣਦੇ ਨੇ ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਣਗੇ। ਤੇ ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ, ਬਣਾ ਕੇ ਜ਼ਰੂਰ ਦੇਖਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।